ਕਿਸੇ ਦਾ ਨਾ ਮੈਸੇਜ ਆਇਆ ਸੀਗਾ, ਉਹ ਪੁੱਛਦੇ ਸੀਗੇ ਕਿ ਸਾਡੇ ਤੋਂ ਦਹੀਂ ਨਹੀਂ ਜੰਮਦਾ ਹੈਗਾ, ਜਦੋਂ ਅਸੀਂ ਜਮਾਉਂਦੇ ਹਾਂ ਤਾਂ ਉਹ ਖਰਾਬ ਹੋ ਜਾਂਦਾ ਹਮੇਸ਼ਾ ਵੀ। ਤਾਂ ਹੁਣ ਆਪਾਂ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਕਿ ਦਹੀਂ ਨੂੰ ਅਸੀਂ ਕਿੱਦਾਂ ਜਮਾਉਂਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਨੇ ਦੁੱਧ ਨੂੰ ਚੰਗੀ ਤਰ੍ਹਾਂ ਬੋਇਲ ਕਰ ਲੈਣਾ, ਉਸ ਤੋਂ ਬਾਅਦ ਉਹਨੂੰ ਰੱਖ ਦੇਣਾ ਠੰਡਾ ਹੋਣ ਲਈ। ਹੁਣ ਆਪਾਂ ਨੇ ਜਦੋਂ ਇਹਨੂੰ ਚੈੱਕ ਕਰਨਾ ਕਿ ਦਹੀਂ ਦੇ ਲਈ ਰੈਡੀ ਆ ਇਹ, ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਉਹਦੇ ਵਿੱਚ ਆਪਣੀ ਉਂਗਲ ਡਿਪ ਕਰਕੇ ਦੇਖ ਸਕਦੇ ਹਾਂ, ਹਨਾ। ਜੇ ਤੁਹਾਨੂੰ ਲੱਗਦਾ ਕਿ ਉਂਗਲ ਨੂੰ ਦੁੱਧ ਮਤਲਬ ਕੋਸਾ ਕੋਸਾ ਫੀਲ ਹੁੰਦਾ, it means ਇਹ ਰੈਡੀ ਆ। ਜੇ ਤੁਹਾਡੀ ਉਂਗਲ ਨੂੰ ਬਹੁਤ ਜ਼ਿਆਦਾ ਸੇਕ ਲੱਗਦਾ, it means ਥੋੜਾ ਜਿਹਾ ਟਾਈਮ ਹੋਰ ਪਿਆ ਰਹਿਣ ਦੇਣਾ, ਉਸ ਤੋਂ ਬਾਅਦ ਇਹਨੂੰ ਕਰਾਂਗੇ। ਕਿ ਆਪਾਂ ਨੇ ਭਾਂਡਾ ਕਿੱਦਾਂ ਦਾ ਲੈਣਾ ਹੈ ਜਿਹੜਾ ਜਿਹਦੇ ਵਿੱਚ ਆਪਾਂ ਨੇ ਦਹੀਂ ਬਣਾਉਣਾ। ਮੈਂ ਹਮੇਸ਼ਾ ਆਹ ਵਾਲਾ ਭਾਂਡਾ ਯੂਜ਼ ਕਰਦੀ ਹੁੰਦੀ ਹਾਂ। ਇਹ ਡੱਬਾ ਹੈਗਾ ਜਿਹੜਾ ਆਪਾਂ ਰੋਟੀਆਂ ਰੱਖਣ ਲਈ ਯੂਜ਼ ਕਰਦੇ ਹਾਂ। ਜਿੱਦਾਂ ਆਪਾਂ ਮੇਨਲੀ ਤਾਂ ਆਪਾਂ ਆਹ ਵਾਲਾ ਯੂਜ਼ ਕਰਦੇ ਹੁੰਦੇ ਹਾਂ, ਜ਼ਿਆਦਾ ਲੋਕੀ ਆਹ ਵਾਲਾ ਯੂਜ਼ ਕਰਦੇ ਆ। ਸੋ ਇਦਾਂ ਦੇ ਵੀ ਮਿਲ ਜਾਂਦੇ ਨੇ, ਇੰਡੀਆ ਤੋਂ ਲੈ ਕੇ ਆਂਦਾ ਸੀਗਾ। ਸੋ ਇਹਨਾਂ ਦੋਨਾਂ ਚੋਂ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਰੱਖਦੇ ਹਾਂ ਜਿੰਨੇ ਟੈਂਪਰੇਚਰ ਆਪਾਂ ਨੂੰ ਚਾਹੀਦਾ ਆ, ਸੋ ਉਹ ਠੰਡਾ ਨਹੀਂ ਹੁੰਦਾ ਹੈਗਾ ਉਸ ਤੋਂ ਬਾਅਦ। ਸੋ ਦਹੀਂ ਆ ਜਿਹੜਾ ਬਹੁਤ ਹੀ ਸੋਹਣਾ ਬਣਦਾ ਆ। ਸੋ ਹੁਣ ਆਪਾਂ ਨੇ ਦੁੱਧ ਆ ਜਿਹੜਾ ਉਹ ਇਹਦੇ ਵਿੱਚ ਪਾ ਦੇਣਾ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ, ਇਹਨੂੰ ਲਾਵਾਂਗੇ ਜਾਗ। ਸੋ ਇੰਨਾ ਕੁ ਪਾਉਣਾ ਮੈਂ ਕਿਉਂਕਿ ਜ਼ਿਆਦਾ ਖੱਟਾ ਨਾ ਹੋ ਜਾਵੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਸੋ ਹੁਣ ਆਪਾਂ ਡੱਬੇ ਨੂੰ ਇਦਾਂ ਚੰਗੀ ਤਰ੍ਹਾਂ ਲਿਡ ਲਾ ਕੇ ਕਵਰ ਕਰ ਦੇਣਾ। ਸੋ ਮੈਂ ਇਹਨੂੰ ਰੱਖਣਾ ਹੁੰਦਾ ਆਪਣੇ ਓਵਨ ਦੇ ਵਿੱਚ, ਤੁਹਾਡੇ ਤੁਸੀਂ ਮਾਈਕ੍ਰੋਵੇਵ ਵਗੈਰਾ ਦੇ ਵਿੱਚ ਵੀ ਰੱਖ ਸਕਦੇ ਹੋ।